ਮੈਂ 22 ਫਰਵਰੀ ਨੂੰ ਅੱਜ ਐਜ਼ SSP Khanna ਦਾ ਚਾਰਜ ਸੰਭਾਲਿਆ ਹੈਗਾ ਤੇ ਜਿਵੇਂ ਕਿ ਮੈਂ ਜਸਟ ਅਭੀ ਚਾਰਜ ਹੀ ਲਿੱਤਾ ਹੈਗਾ ਤੇ ਮੈਨੂੰ ਏਰੀਆ ਦਾ ਤਾਂ ਹੌਲੀ ਹੌਲੀ ਪਤਾ ਲੱਗੇਗਾ, ਬਟ ਜਿਵੇਂ ਕਿ ਗਵਰਨਮੈਂਟ ਵੱਲੋਂ ਨਿਰਦੇਸ਼ ਹੈ ਤੇ ਸਾਡੇ DGP ਸਾਹਿਬ ਵੱਲੋਂ ਜੋ ਸਾਨੂੰ ਡਾਇਰੈਕਸ਼ਨਸ ਦਿੱਤੇ ਹੋਏ ਕਿ ਪੰਜਾਬ ਨੂੰ ਇੱਕ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਤੇ ਕ੍ਰਾਈਮ ਫ੍ਰੀ ਪੰਜਾਬ ਬਣਾਉਣ ਦੀ ਜੋ ਸਾਡੀ ਇੱਕ ਮੁਹਿੰਮ ਚੱਲ ਹੀ ਰਹੀ ਹੈ ਆਲਰੇਡੀ, ਤੋਂ ਉਹਦੇ ਡਾਇਰੈਕਸ਼ਨ, ਸਰ ਦੇ ਡਾਇਰੈਕਸ਼ਨਸ ਨੂੰ ਫੋਲੋ ਕਰਦੇ ਹੋਏ ਕੰਮ ਕਰਨਾ ਹੈਗਾ। ਤੇ ਦੂਜੀ ਚੀਜ਼ ਜੋ DGP ਸਾਹਿਬ ਦੀ ਡਾਇਰੈਕਸ਼ਨਸ ਹੈ ਕਿ ਇੱਕ ਜ਼ੀਰੋ ਟੋਲਰੈਂਸ ਟੁਵਰਡਸ ਕਰਪਸ਼ਨ, ਤੇ ਉਹ ਚੀਜ਼ ਨੂੰ ਵੀ ਫੋਲੋ ਕਰਦੇ ਹੋਏ ਕੰਮ ਕਰਨਾ ਹੈਗਾ। ਤੇ ਮੀਡੀਆ ਦਾ ਵੀ ਕੋਆਪਰੇਸ਼ਨ ਦੀ ਲੋੜ ਰਹੇਗੀ, ਕਿਉਂਕਿ ਜੋ ਇਹ ਸਾਰੇ ਕੇ ਸਾਰੇ ਸਾਡੇ ਇੱਕ ਇਨੀਸ਼ੀਏਟਿਵਸ ਵੀ ਜੋ ਚੱਲ ਰਹੇ ਹੈ, ਜੋ ਇਹ DGP ਸਾਹਿਬ ਦੇ ਜੋ ਆਈਡੀਆਜ਼ ਉਹਨਾਂ ਨੂੰ ਫੋਲੋ ਕਰਦੇ ਹੋਏ, ਤੇ ਉੱਥੇ ਸੁਸਾਇਟੀ ਦੀ ਤੇ ਮੀਡੀਆ ਦੀ ਵੀ ਸਾਨੂੰ ਕੋਆਪਰੇਸ਼ਨ ਦੀ ਲੋੜ ਰਹੇਗੀ। ਤੇ ਅਸੀਂ ਆਹੀ ਇੱਕ ਉਮੀਦ ਕਰਦੇ ਕਿ ਅਸੀਂ ਪੰਜਾਬ ਨੂੰ ਇੱਕ ਪੋਜ਼ਿਟਿਵ ਤੇ ਬਹੁਤ ਹੀ ਬ੍ਰਾਈਟ ਇੱਕ ਭਵਿੱਖ ਅਸੀਂ ਦੇ ਪਾਏਂਗੇ ਤੇ ਪੰਜਾਬ ਨੂੰ ਅਸੀਂ ਕ੍ਰਾਈਮ ਫ੍ਰੀ ਬਣਾਉਣ 'ਚ ਕਾਮਯਾਬ ਹੋਏਂਗੇ। ਤੇ ਆਹੀ ਮੇਰਾ ਮੈਸੇਜ ਵੀ ਹੈਗਾ ਤੇ ਆਹੀ ਮੇਰੀ ਇੱਕ ਟਰਾਈ ਵੀ ਰਹੇਗੀ ਕਿ ਇੱਕ ਜਿਹੜਾ ਮੇਰਾ ਟੈਨਿਓਰ ਰਹੇਗਾ ਇਨ ਖੰਨਾ, ਤੇ ਮੈਂ ਪੰਜਾਬ ਤੇ ਖੰਨਾ ਨੂੰ ਕ੍ਰਾਈਮ ਫ੍ਰੀ ਕਰਨ 'ਚ ਆਪਣਾ ਯੋਗਦਾਨ ਦੇ ਪਾਊਂ।
ਮੈਡਮ, ਵੂਮਨ ਵਾਸਤੇ ਕੋਈ ਮੈਸੇਜ?
ਵਿਮਨ ਦੇ ਲਈ ਦੇਖੋ ਜੀ, ਅਗਰ ਕ੍ਰਾਈਮ ਫ੍ਰੀ ਹੋ ਜਾਏਗਾ ਤੇ ਸਾਰਿਆਂ ਦੇ ਲਈ ਰਹੇਗਾ। ਸਪੈਸ਼ਲ ਫੋਕਸ ਸਾਡਾ ਜੋ ਇੱਕ ਡਾਊਨ ਟਰੋਡਨ, ਜੋ ਥੋੜ੍ਹੇ ਜਿਹੇ ਪਿੱਛੇ ਜੋ ਬੈਕਵਰਡ ਜੋ ਹੁੰਦਾ ਹੈਗਾ ਥੋੜ੍ਹਾ, ਤੇ ਉਹਦੇ ਵਿੱਚ ਵਿਮਨ ਦਾ ਵੀ ਇੱਕ ਰਹਿੰਦਾ ਹੈਗਾ ਕਿ ਉਹਨਾਂ ਨੂੰ ਕੰਫਰਟੇਬਲ ਫੀਲ ਹੋਏ ਪੁਲਿਸ ਕੋਲ ਆਉਣ ਦੇ ਵਿੱਚ ਵੀ, ਤੇ ਉਹਨਾਂ ਨੂੰ ਜਦੋਂ ਆਪਣਾ ਇੱਕ ਡੇਲੀ ਕੰਮਕਾਜ 'ਤੇ ਜਾਂਦੇ ਹੈ ਜਾਂ ਡੇਲੀ ਲਾਈਫ ਨੂੰ ਆਪਣੀ ਨੂੰ ਜੀਂਦੇ, ਉਹਦੇ ਵਿੱਚ ਉਹਨਾਂ ਨੂੰ ਕੋਈ ਵੀ ਅਨਸੇਫ ਵਾਲਾ ਫੀਲਿੰਗ ਨਾ ਆਏ। ਤੇ ਵਿਮਨ ਸੇਫਟੀ ਦੇ ਲਈ ਸਾਡੀ ਪੂਰੀ ਕੀ ਪੂਰੀ 100% ਸਾਡੀ ਡੈਡੀਕੇਸ਼ਨ ਦੇ ਨਾਲ ਕੰਮ ਕਰਨ ਦੀ ਇੱਕ ਨੀਅਤ ਹੈਗੀ।